ਪੰਜਾਬੀ ਨੌਜਵਾਨਾਂ ਨੂੰ ਲੈ ਕੇ ਕਿਸੇ ਨੇ ਨਹੀਂ ਕਿਹਾ, ਸਾਰਿਆਂ ਨੇ ਉਹਨਾਂ ਨੂੰ ਖਾਲਿਸਤਾਨੀ ਬਣਾਤਾ, ਕਿਉਂਕਿ ਸਾਰੇ ਨੌਜਵਾਨ ਤਾਂ ਜਾ ਰਹੇ ਨੇ ਕਿ ਕੋਈ ਉਹਨਾਂ ਚੋਂ ਹੋ ਸਕਦਾ ਕੋਈ ਵਿੱਚ ਸੋਚ ਰੱਖਦੇ ਹੋਣ, ਅਦਰਵਾਈਜ਼ ਕੋਈ ਸੋਚ ਰੱਖਣ ਵਾਲਾ ਨਹੀਂ, ਸਾਰੇ ਆਪਦੇ ਧਾਰਮਿਕ ਯਾਤਰਾ ਤੇ ਜਾ ਰਹੇ ਨੇ। ਤੁਹਾਨੂੰ ਹਿਮਾਚਲ ਦਾ ਰਿਐਕਟ ਠੀਕ ਲੱਗਿਆ ਜੋ ਉੱਥੇ ਸਾਡੇ ਨੌਜਵਾਨਾਂ ਦੇ ਨਾਲ ਹੋ ਰਿਹਾ ਹੈ? ਇੱਥੇ ਜੇ ਦੇਖਿਆ ਜਾਵੇ ਇਹ ਚੀਜ਼ ਤੋਂ ਜ਼ਿਆਦਾ ਇਹ ਨਹੀਂ ਲੱਗਿਆ ਕਿ ਹੁਣ ਤਾਂ Punjab ਵਰਸਸ ਹਿਮਾਚਲ ਹੋ ਰਹੀ ਹੈ?
ਤੇ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਆ, ਨਿਸ਼ਾਨ ਸਾਹਿਬ ਦੀ ਮਰਿਆਦਾ ਸਾਡੇ ਜਿਹੜੇ ਜਥੇਦਾਰ ਨੇ ਉਹ ਪ੍ਰੋਪਰ ਦੱਸੇ ਨਹੀਂ ਪਾਏ ਪਾਏ ਕਿ ਅਸਲ ਨਿਸ਼ਾਨ ਸਾਹਿਬ ਦੀ ਮਰਿਆਦਾ ਕੀ ਆ, ਕਿ ਉਹਨੂੰ ਗੱਡੀ ਦੇ ਅੱਗੇ ਲਗਾਉਣਾ ਚਾਹੀਦਾ ਕਿ ਨਹੀਂ ਲਗਾਉਣਾ ਚਾਹੀਦਾ। ਅਗਰ ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਗੱਲ ਕਲੀਅਰ ਕਰ ਦੇਣ ਜਾਂ ਸਾਡੇ ਪ੍ਰਸ਼ਾਸਨ ਡੀਜੀਪੀ ਸਾਹਿਬ ਇਹ ਕਲੀਅਰ ਕਰ ਦੇਣ ਕਿ ਸਾਡੀ ਜਿਹੜੀ ਫਲੈਗ ਲਾ ਕੇ ਜਿਹੜਾ ਚੱਲਣਾ ਉਹ ਕਿੰਨਾ ਕੁ ਜਾਇਜ਼ ਆ। ਇੱਕ ਕਿਸੇ ਨੂੰ ਵੀ ਅਧਿਕਾਰ ਨਹੀਂ ਹੈਗਾ ਕਿਸੇ ਦੀ ਜ਼ਬਰਦਸਤੀ ਗੱਡੀ ਰੋਕ ਕੇ ਉਹ 'ਤੇ ਫੋਟੋ ਲਾ ਦੇਣੀ, ਇਹ ਕੋਈ ਅਧਿਕਾਰ ਨਹੀਂ ਹੈਗਾ।
ਹੂੰ ਇਹਦੇ ਵਿੱਚ ਜਿੱਦਾਂ ਦੇ ਤੁਸੀਂ ਜਾ ਕੇ ਆਏ ਹੋ, ਚਲੋ ਉਹਨਾਂ ਨੇ ਤਾਂ ਦੇਤੀ ਇੱਕ ਸਫਾਈ, ਪਰ ਤੁਹਾਨੂੰ ਨਹੀਂ ਲੱਗਿਆ ਵੀ ਇੱਕ ਸ਼ਖਸ ਦਾ ਇਸ ਤਰ੍ਹਾਂ ਦੇ ਰਿਐਕਟ ਨੂੰ ਲੈ ਕੇ, ਇਸ ਤਰ੍ਹਾਂ ਦੇ ਗੁੱਸੇ ਨੂੰ ਲੈ ਕੇ ਕਿੱਡਾ ਵੱਡਾ ਕਲੇਸ਼ ਖੜਾ ਹੋ ਗਿਆ?
ਪੂਰੀ ਨੂੰ ਮਾਰਨ ਦੀਆਂ ਵੀਡੀਓ ਸ਼ੇਅਰ ਕੀਤੀਆਂ ਜਾਂਦੀਆਂ ਉਹਨਾਂ ਦੇ ਮੋਬਾਈਲ 'ਤੇ, ਉਹਨਾਂ ਨੂੰ ਟੂ ਮੱਚ ਨੇ, ਹੈ ਨਾ।
ਧਮਕੀਆਂ ਆਉਂਦੀਆਂ ਨੇ।
ਤੇ ਉਹ ਇੱਥੇ ਤੱਕ ਉਹਨਾਂ ਦਾ ਇੱਕ ਬੱਚਾ ਅਦਰ ਸਟੇਟ ਵਿੱਚ ਪੜ੍ਹਦਾ ਸੀ, ਉਹਨਾਂ ਨੂੰ ਵੀ ਉਹਨਾਂ ਨੇ ਡਰ ਤੋਂ ਮਾਰੇ ਘਰ ਬੁਲਾਇਆ।
ਹੂੰ
ਤੇ ਜਦੋਂ ਕਿਸੇ ਦੇ ਪਰਿਵਾਰ ਨੂੰ ਕਿਸੇ ਨੂੰ ਮਾਰਨ ਨੂੰ ਅਸੀਂ ਬੋਲਾਂਗੇ ਤਾਂ ਕਿਤੇ ਨਾ ਕਿਤੇ ਸਾਹਮਣੇ ਵਾਲਾ ਬੰਦਾ ਵੀ ਜਿਹੜਾ ਹੈਗਾ ਉਹਦੀ ਵੀ ਕਿਤੇ ਨਾ ਕਿਤੇ ਅਗਲੀ ਆਵਾਜ਼ ਉੱਦਾਂ ਹੁੰਦੀ ਹੈ।
ਹੂੰ
ਸਾਰੇ ਰਸੂਲਪੁਰ ਵਾਂਗ ਤਾਂ ਹੈ ਨਹੀਂ ਕਿ ਕਿਤੇ ਤੁਸੀਂ ਹੇਠਾਂ ਗਾਲਾਂ ਕੱਢੇ ਕਿ ਮੈਂ ਚੁੱਪ ਰਹਿ ਜਾਵਾਂ।
ਹੂੰ ਸਤਿ ਸ਼੍ਰੀ ਅਕਾਲ ਜੀ। ਕਈ ਦਿਨਾਂ ਤੋਂ ਮਸਲਾ ਚੱਲ ਰਿਹਾ ਹੈ ਹਿਮਾਚਲ ਦੇ ਵਿੱਚ, ਦੇਖਿਆ ਕਿ ਜਿਵੇਂ ਕਈ ਪੰਜਾਬੀ ਨੌਜਵਾਨਾਂ ਨੂੰ ਰੋਕਿਆ ਗਿਆ ਤੇ ਉਹਨਾਂ ਦੇ ਉੱਤੇ ਜਿਹੜੇ ਲੱਗੇ ਭਿੰਡਰਾਂਵਾਲੇ ਦੇ ਝੰਡੇ ਸੀਗੇ ਉਤਾਰੇ ਗਏ। ਮਸਲਾ ਉੱਠਿਆ ਸੀਗਾ ਇਹ ਅਮਨ ਸੂਦ ਤੋਂ। ਅਮਨ ਸੂਦ ਵਾਲੇ ਮਸਲੇ ਤੋਂ ਬਾਅਦ ਦੇਖਿਆ ਜਾਵੇ ਹਜੇ ਤੱਕ ਵੀ ਜੇ ਦੇਖਿਆ ਜਾਵੇ, ਹਾਲਾਂਕਿ ਅੱਜ ਸਰਕਾਰ ਦੇ ਮੰਤਰੀ ਲਾਲਜੀਤ ਭੁੱਲਰ ਨੇ ਵੀ ਇਹ ਗੱਲ ਕਹੀ ਕਿ ਆਪਸੀ ਤੌਰ ਦੇ ਉੱਤੇ ਪੰਜਾਬੀ ਲੜਨ ਵਾਸਤੇ ਨਹੀਂ ਜਾਣੇ ਜਾਂਦੇ, ਮਦਦ ਵਾਸਤੇ ਜਾਣੇ ਜਾਂਦੇ ਨੇ। ਪੋਸਟਰ ਜੰਗ ਚੱਲਦੀ ਨਜ਼ਰ ਆਈ। ਹੁਣ ਇੱਧਰ ਜਿਹੜੇ ਪੋਸਟਰ ਨੇ ਉਹ ਭਿੰਡਰਾਂਵਾਲੇ ਦੇ ਲਈ ਜਾ ਰਹੇ ਨੇ ਤੇ ਦੂਜੇ ਪਾਸੇ ਦੇਖਿਆ ਜਾਵੇ ਤਾਂ ਹਿਮਾਚਲ ਦੇ ਵਿੱਚ ਹੁਣ ਤਾਂ ਹਾਲਾਂਕਿ ਦੇਖਿਆ ਜਾਵੇ ਕਿਤੇ ਨਾ ਕਿਤੇ ਵਾਇਲੇਸ਼ਨ ਨੂੰ ਲੈ ਕੇ ਚਲਾਨ ਜ਼ਰੂਰ ਹੋਏ, ਪਰ ਇਹ ਮਸਲਾ ਬਣਿਆ ਕਿਉਂ? ਸਾਡੇ ਨਾਲ ਬਾਬਾ ਨਿਹੰਗ ਸਿੰਘ ਹਰਜੀਤ ਰਸੂਲਪੁਰ ਜੀ ਨੇ ਗਏ। ਹਾਲਾਂਕਿ ਇਹ ਗਏ ਸੀਗੇ ਪਹਿਲੇ ਦਿਨ ਹੀ ਜੇ ਕਹੀਏ, ਕਿਉਂਕਿ ਜਦੋਂ ਇੰਸੀਡੈਂਟ ਹੋਇਆ ਅਮਨ ਸੂਦ ਦੇ ਹੋਰ ਦੇ ਕੋਲੇ, ਜਿਨ੍ਹਾਂ ਦਾ ਇਹ ਐਕਚੁਅਲ ਤੋਂ ਜਿੱਥੋਂ ਰੌਲਾ ਜਿਹੜਾ ਸਾਰਾ ਖੜਾ ਹੋ ਗਿਆ ਸੀਗਾ। ਰਸੂਲਪੁਰ ਜੀ, ਤੁਸੀਂ ਗਏ ਉੱਥੇ, ਪਹਿਲੀ ਗੱਲ ਤਾਂ ਲੱਗਿਆ ਤੁਹਾਨੂੰ ਜਾਣਾ ਬਣਦਾ ਸੀਗਾ?
ਦੇਖੋ, ਮੈਨੂੰ ਲੱਗਿਆ ਹੈਗਾ ਕਿ ਜੇ ਕਿਸੇ ਦੇ ਦੋ ਸ਼ਬਦਾਂ ਦੇ ਨਾਲ ਮਿਲ ਕੇ ਕੋਈ ਸਿੰਪਥੀ ਲੈ ਕੇ ਆਪਸੀ ਸਟੇਟਾਂ ਦਾ ਕਲੈਸ਼ ਨਾ ਹੋਵੇ, ਆਪਸੀ ਲੋਕ ਨਾ ਲੜਨ, ਤਾਂ ਮੈਂ ਇੱਕ ਆਪਣਾ ਫਰਜ਼ ਨਿਭਾਉਣ ਦੇ ਹੋਏ ਗਿਆ।
ਹੂੰ ਹੂੰ ਪਰ ਲੋਕਾਂ ਨੇ ਤਾਂ ਕਮੈਂਟਾਂ 'ਚ ਬਹੁਤ ਤੁਹਾਨੂੰ ਮੰਦਾ ਚੰਗਾ ਆਖਿਆ।
ਦੇਖੋ, ਮੰਦਾ ਚੰਗਾ ਕਹਿਣ ਵਾਲਿਆਂ ਨੇ ਆਪਣਾ ਰੋਲ ਅਦਾ ਕਰ ਰਹੇ ਨੇ, ਲੇਕਿਨ ਮੇਰਾ ਜੋ ਆਪਣਾ ਧਰਮ ਹੈ, ਜੋ ਗੁਰੂ ਨਾਨਕ ਸਾਹਿਬ ਦੀ ਜੋ ਫਿਲੋਸਫੀ ਹੈ, ਮੈਂ ਉਹਨੂੰ ਲੈ ਕੇ ਉਹਦੇ ਨਾਲ ਜਾ ਕੇ ਰਾਬਤਾ ਕੀਤਾ।
ਹੂੰ
ਤੇ ਉਹਨੇ ਸਿੱਖ ਪਰੰਪਰਾ ਨੂੰ ਲੈ ਕੇ, ਜਿਹੜੀਆਂ ਸਿੱਖੀ ਦੀਆਂ ਅਸਲ 'ਚ ਪਰੰਪਰਾ, ਨਿਸ਼ਾਨ ਸਾਹਿਬ ਨੂੰ ਲੈ ਕੇ ਜਾਂ ਗੁਰੂ ਸਾਹਿਬ ਨੂੰ ਲੈ ਕੇ, ਉਹ 'ਤੇ ਉਹਦਾ ਇੱਕ ਬਿਆਨ ਜਾਰੀ ਹੋਇਆ ਕਿ ਮੈਂ ਅਗਰ ਸਿੱਖਾਂ ਦੇ ਕਕਾਰਾਂ ਦੀ ਗੱਲ ਆਉਂਦੀ ਹੈ, ਸਿੱਖ ਗੁਰੂਆਂ ਦੀ ਫੋਟੋ ਆਉਂਦੀ ਹੈ, ਉਹਦੇ ਵਾਸਤੇ ਉਹ ਇੱਕ ਮਾਫੀ ਮੰਗਣਾ ਜਿਹੜਾ ਹੈਗਾ ਉਹ ਤਾਂ ਹੀ ਪੋਸੀਬਲ ਹੋਇਆ ਜੇ ਮੈਂ ਉਹਦੇ ਨਾਲ ਜਾ ਕੇ ਰਾਬਤਾ ਕਾਇਮ ਕੀਤਾ।
ਪਰ ਇਹਦੇ 'ਚ ਜੇ ਦੇਖਿਆ ਜਾਵੇ ਇਹ ਮਸਲੇ ਦੇ ਵਿੱਚ ਜੇ ਕਿਤੇ ਨਾ ਕਿਤੇ ਕਹੀਏ ਕਿ ਤੁਸੀਂ ਵੀ ਗਏ, ਹੋਰ ਵੀ ਬਹੁਤ ਸਾਰੇ ਲੋਕ ਗਏ, ਪੰਜਾਬੀ ਨੌਜਵਾਨਾਂ ਨੂੰ ਲੈ ਕੇ ਕਿਸੇ ਨੇ ਨਹੀਂ ਕਿਹਾ, ਸਾਰਿਆਂ ਨੇ ਉਹਨਾਂ ਨੂੰ ਖਾਲਿਸਤਾਨੀ ਬਣਾਤਾ, ਕਿਉਂਕਿ ਸਾਰੇ ਨੌਜਵਾਨ ਤਾਂ ਜਾ ਰਹੇ ਨੇ ਕਿ ਕੋਈ ਉਹਨਾਂ ਚੋਂ ਹੋ ਸਕਦਾ ਕੋਈ ਵਿੱਚ ਸੋਚ ਰੱਖਦੇ ਹੋਣ, ਅਦਰਵਾਈਜ਼ ਕੋਈ ਸੋਚ ਰੱਖਣ ਵਾਲਾ ਨਹੀਂ, ਸਾਰੇ ਆਪਦੇ ਧਾਰਮਿਕ ਯਾਤਰਾ ਤੇ ਜਾ ਰਹੇ ਨੇ। ਤੁਹਾਨੂੰ ਹਿਮਾਚਲ ਦਾ ਰਿਐਕਟ ਠੀਕ ਲੱਗਿਆ ਜੋ ਉੱਥੇ ਸਾਡੇ ਨੌਜਵਾਨਾਂ ਦੇ ਨਾਲ ਹੋ ਰਿਹਾ, ਜਾਂ ਫਿਰ ਕਹੀਏ ਕਿ ਕਿਤੇ ਨਾ ਕਿਤੇ ਇਹਨਾਂ ਦੀ ਵੀ ਗਲਤੀ ਸੀਗੀ ਕਿ ਬਗਾਨੀ ਸਟੇਟ 'ਚ ਗਏ ਤੇ ਉੱਥੇ ਦਾ ਕਲਚਰ, ਉੱਥੇ ਦੀਆਂ ਗੱਲਾਂ ਬਾਤਾਂ ਨੇ ਜਿਹੜੀਆਂ, ਉਹਨੂੰ ਲੈ ਕੇ ਕਿਸੇ ਨੇ ਵੀ ਡਿਫੈਂਡ ਨਹੀਂ ਕਰਿਆ?
ਦੇਖੋ, ਜਿਵੇਂ ਹੀ ਆਪਾਂ Punjab ਤੋਂ ਚੰਡੀਗੜ੍ਹ ਐਂਟਰ ਹੁੰਦੇ ਆ, Punjab ਦੇ ਬੱਚੇ ਨੇ ਜਿਹੜੇ ਆਪਣੀਆਂ ਗੱਡੀਆਂ ਨੇ ਟਾਇਰਸ, ਹਾਰਨਸ ਜਾਂ ਤੁਸੀਂ ਜੇ ਕਿਤੇ ਕਹੋ ਤੇ ਸੀਟ ਬੈਲਟ, ਇਹ ਸਾਰੀਆਂ ਨੂੰ ਫੋਲੋ ਕਰਦੇ ਨੇ।
ਹੂੰ ਹੂੰ
ਤੇ ਉਰੇ ਵੀ ਕਦੇ ਤੁਸੀਂ ਦੇਖਿਆ ਕਿ ਚੰਡੀਗੜ੍ਹ ਦੇ ਵਿੱਚ ਕਦੇ ਭਿੰਡਰਾਂ ਵਾਲੇ ਦੀਆਂ ਫਲੈਗ ਲਾ ਕੇ, ਚੰਡੀਗੜ੍ਹ ਵਿੱਚ ਸਾਡੀ ਰਾਜਧਾਨੀ ਆ ਤੇ ਉੱਥੇ ਵੀ ਨਹੀਂ ਘੁੰਮਦੇ। ਜਦੋਂ ਅਸੀਂ ਯਾਤਰਾ ਜਾ ਰਹੇ ਹਾਂ, ਯਾਤਰਾ ਵਿੱਚ ਜਿੱਥੇ ਸਾਡਾ ਆਪਸੀ ਕਲੇਸ਼ ਹੋ ਸਕਦਾ, ਸਾਨੂੰ ਅਸੀਂ ਸੇਫ ਕਿਵੇਂ ਯਾਤਰਾ ਕਰ ਸਕੀਏ, ਅਸੀਂ ਯਾਤਰਾ ਦਾ ਆਨੰਦ ਕਿਵੇਂ ਲੈ ਸਕੀਏ, ਸਾਨੂੰ ਉਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਚੱਲੀਏ।
ਹੂੰ
ਜਿੱਥੇ ਨਿਸ਼ਾਨ ਸਾਹਿਬ ਦੀ ਗੱਲ ਆਉਂਦੀ ਆ, ਨਿਸ਼ਾਨ ਸਾਹਿਬ ਦੀ ਮਰਿਆਦਾ ਸਾਡੇ ਜਿਹੜੇ ਜਥੇਦਾਰ ਨੇ ਉਹ ਪ੍ਰੋਪਰ ਦੱਸੇ ਨਹੀਂ ਪਾਏ ਪਾਏ ਕਿ ਅਸਲ ਨਿਸ਼ਾਨ ਸਾਹਿਬ ਦੀ ਮਰਿਆਦਾ ਕੀ ਆ, ਕਿ ਉਹਨੂੰ ਗੱਡੀ ਦੇ ਅੱਗੇ ਲਗਾਉਣਾ ਚਾਹੀਦਾ ਕਿ ਨਹੀਂ ਲਗਾਉਣਾ ਚਾਹੀਦਾ।
ਹੂੰ
ਸੋ ਜਿਹੜੇ ਬੱਚੇ ਗਾ ਜਾ ਰਹੇ ਨੇ, ਉਹ ਇੱਕ ਨਵਾਂ ਜਨੂੰਨ ਹੈ, ਇੱਕ ਦੂਜੇ ਨੂੰ ਲੱਗ ਲੱਗ ਕੇ ਨਾਲ ਜਾ ਰਹੇ ਨੇ।
ਹੂੰ
ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਜਿਹੜਾ ਫਿਊਚਰ, ਜਿਹੜਾ ਸਾਡਾ ਜਿਹੜਾ ਸਮਾਜ ਆ, ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ। ਅਸੀਂ ਇੱਕ ਦੂਜੇ ਦਾ ਪਿਆਰ ਵਧਾਈਏ ਕਿ ਇੱਕ ਦੂਜੇ ਨੂੰ ਕਲੈਸ਼ ਕਰਨਾ।
ਹੂੰ ਨਹੀਂ, ਦੇਖੋ, ਇਹਦੇ 'ਚ ਗੱਲ ਇਹ ਹੈ ਵੀ ਉਰੇ ਵੀ ਜਦੋਂ ਪੁਲਿਸ ਨੇ ਬਹੁਤ ਸਖਤ ਕਾਰਵਾਈ ਕਰੀ ਹੈ ਵੀ ਮੋਡੀਫਿਕੇਸ਼ਨ ਨਾ ਕਰੋ ਮੋਟਰਸਾਈਕਲਾਂ ਦੀ, ਕਿਸੇ ਵੀ ਕਾਰ ਦੀ ਜਾਂ ਇਹਨਾਂ ਦੀ ਬਾਈਕਾਂ ਦੀ, ਜਿਵੇਂ ਹੁਣ ਪਿੱਛੇ ਜੇ ਸੀਗੇ ਜੋੜ ਮੇਲ ਹੋਣ, ਚਾਹੇ ਹੁਣ ਸੀਗਾ ਪਿੱਛੇ ਜੇ ਨਿਕਲ ਕੇ ਗਿਆ ਦਿਹਾੜਾ ਹੋਲਾ ਮਹੱਲਾ, ਪਰ ਉੱਥੇ ਜੇ ਦੇਖਿਆ ਜਾਵੇ ਇਹ ਚੀਜ਼ ਤੋਂ ਜ਼ਿਆਦਾ ਇਹ ਨਹੀਂ ਲੱਗਿਆ ਕਿ ਹੁਣ ਤਾਂ Punjab ਵਰਸਸ ਹਿਮਾਚਲ ਹੋ ਰਹੀ ਹੈ।
ਇਹ ਹੋਲਾ ਮਹੱਲਾ।
ਸਰਕਾਰਾਂ ਹਾਲਾਂਕਿ ਇਸ ਚੀਜ਼ ਨੂੰ ਕਹਿ ਰਹੀਆਂ ਨੇ ਵੀ ਤੁਸੀਂ ਇਸ ਪਾਸੇ ਨੂੰ ਨਾ ਪਾਓ, ਜਿਹੜੀਆਂ ਪੋਸਟਰ ਨੇ, ਪੋਸਟਰ ਲਾ ਕੇ ਕੀ ਸਾਬਤ ਹੋ ਜਾਊਗਾ?
ਦੇਖੋ, ਮੇਰਾ ਤਾਂ ਮੰਨਣਾ ਕਿ ਜਿੱਥੇ ਤੁਸੀਂ ਸਰਕਾਰ ਦੀ ਗੱਲ ਕਰਦੇ ਆ, ਸਰਕਾਰ ਨੂੰ ਇਹ ਕਲੀਅਰ ਕਰਨਾ ਚਾਹੀਦਾ ਕਿ ਜਿਹੜੀ ਭਿੰਡਰਾਂ ਵਾਲੇ ਦੀ ਜਿਹੜੀ ਫੋਟੋ ਫਲੈਗ ਲਾ ਕੇ ਕਿਸੇ ਅਦਰ ਸਟੇਟ 'ਚ ਜਾਣਾ ਜਾਂ ਆਪਣੀ ਸਟੇਟ ਵਿੱਚ ਜਾਣਾ, ਉਹ ਜਾਇਜ਼ ਆ ਕਿ ਨਜਾਇਜ਼ ਆ।
ਹੂੰ
ਅਗਰ ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਗੱਲ ਕਲੀਅਰ ਕਰ ਦੇਣ ਜਾਂ ਸਾਡੇ ਪ੍ਰਸ਼ਾਸਨ ਡੀਜੀਪੀ ਸਾਹਿਬ ਇਹ ਕਲੀਅਰ ਕਰ ਦੇਣ ਕਿ ਸਾਡੀ ਜਿਹੜੀ ਫਲੈਗ ਲਾ ਕੇ ਜਿਹੜਾ ਚੱਲਣਾ ਉਹ ਕਿੰਨਾ ਕੁ ਜਾਇਜ਼ ਆ, ਕਿਉਂਕਿ ਉਹਨਾਂ ਦੀ ਚੁੱਪੀ ਜਿਹੜੀ ਆ ਉਹ ਕਿਸਾਨਾਂ 'ਚ ਵੀ ਜੀ ਨੇ, ਦੂਜੇ ਪਾਸੇ ਜਿਹੜਾ ਪਾਰਟ ਕੀ ਆ ਕਿ ਦੋ ਸਟੇਟਾਂ ਨੂੰ ਲੈ ਕੇ, ਕਿਉਂਕਿ ਇਹਦੀ ਆਵਾਜ਼ ਜਿਹੜੀ ਆ ਜੇ ਕਿਤੇ ਦਾ ਇਲੈਕਸ਼ਨ ਸਟਾਰਟ ਹੋ ਜਾਂਦਾ, ਅਲੱਗ-ਅਲੱਗ ਸਟੇਟਾਂ ਵਿੱਚ ਵੱਸਦੇ ਸਿੱਖਾਂ ਦਾ ਤੇ ਹੋਰ ਸਾਡੇ ਸਮਾਜ ਦਾ ਵੱਡਾ ਨੁਕਸਾਨ ਹੋ ਸਕਦਾ।
ਹੂੰ
ਇੱਕ ਸੀਰੀਅਸ ਮੈਟਰ ਹੈ ਜਿਹਤੇ ਸਾਨੂੰ ਡਿਸੀਜਨ ਲੈਣਾ ਚਾਹੀਦਾ।
ਪਰ ਰਸੂਲਪੁਰ ਜੀ, ਦੇਖਿਆ ਜਾਵੇ ਤੁਸੀਂ ਜਿਹੜਾ ਇਹ ਐਕਟ ਕਰਿਆ ਉਹਦੇ 'ਚ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਵੀ ਮੰਦਾ ਚੰਗਾ ਆਖਿਆ ਕਿ ਆਖਰਕਾਰ ਇਹਨਾਂ ਨੂੰ ਕੀ ਲੋੜ ਪਈ ਹੈ ਜੀ, ਇਹ ਜਾ ਕੇ ਕਿਤੇ ਨਾ ਕਿਤੇ ਅਮਨ ਸੂਦ ਦਾ ਪੱਖ ਪੂਰ ਰਹੇ ਨੇ, ਹੋਰ ਨਹੀਂ ਕੋਈ ਗਿਆ ਹੈਗਾ।
ਅਮਨ ਸੂਦ ਦਾ ਤੁਹਾਨੂੰ ਤੁਸੀਂ ਤਾਂ ਚਲੋ ਮਿਲਿਆ ਇਹ ਹਲ ਗੱਲਾਂ ਬਾਤਾਂ, ਹਾਲਾਂਕਿ ਸਾਡੀਆਂ ਵੀ ਆਨਲਾਈਨ ਹੋਈਆਂ ਉਹਨਾਂ ਦੇ ਨਾਲ, ਤੁਹਾਨੂੰ ਲੱਗਿਆ ਕਿਤੇ ਨਾ ਕਿਤੇ ਵੀ ਉਹ ਰਵੱਈਆ ਉਹਨਾਂ ਦਾ ਬਦਲਿਆ ਜਾਂ ਅੱਜ ਵੀ ਉਹੀ ਚੀਜ਼ ਹੈ ਕਿ ਹਾਂ ਜਿਸ ਤਰ੍ਹਾਂ ਦੇ ਨਾਲ ਉਹ ਪੈ ਰਹੇ ਨੇ?
ਜੀ।
ਪੈਣਾ ਸ਼ਬਦ ਮੈਂ ਇਸ ਲਈ ਵਰਤ ਰਿਹਾ ਕਿਉਂਕਿ ਉਹ ਇੱਕ ਕਹਿਣਾ ਬੰਦੇ ਨੂੰ ਤੇ ਇੱਕ ਬੜਾ ਉਧੜ ਉਧੜ ਕੇ ਗੱਲਾਂ ਕਹਿਣੀਆਂ, ਉਹ ਉਹਨਾਂ ਦੀ ਕੋਈ ਫਰਕ ਆਇਆ ਉਹਨਾਂ ਦੇ ਇਸ ਬਿਹੇਵੀਅਰ 'ਚ?
ਦੇਖੋ, ਕਾਰਨ ਕੀ ਹੈ, ਜਦੋਂ ਚਿਰ ਸਾਡੇ ਇੱਥੇ ਦੇ ਲੋਕ ਨੇ ਜਿਹੜੇ ਉਹਨਾਂ ਰੂਟੀਨ ਦੇ ਵਿੱਚ, ਮੈਂ ਉਹਨਾਂ ਦੇ ਮੋਬਾਈਲ 'ਤੇ ਦੇਖੇ ਨੇ, ਮੈਸੇਜ ਆਉਂਦੇ ਨੇ, ਸੂਰੀ ਨੂੰ ਮਾਰਨ ਦੀਆਂ ਵੀਡੀਓ ਸ਼ੇਅਰ ਕੀਤੀਆਂ ਜਾਂਦੀਆਂ ਉਹਨਾਂ ਦੇ ਮੋਬਾਈਲ 'ਤੇ, ਉਹਨਾਂ ਨੂੰ ਟੂ ਮੱਚ ਨੇ, ਹੈ ਨਾ।
ਹੂੰ ਧਮਕੀਆਂ ਆਉਂਦੀਆਂ ਨੇ। ਹੂੰ
ਅਤੇ ਉਹ ਇੱਥੇ ਤੱਕ ਉਹਨਾਂ ਦਾ ਇੱਕ ਬੱਚਾ ਅਦਰ ਸਟੇਟ ਵਿੱਚ ਪੜ੍ਹਦਾ ਸੀ, ਉਹਨਾਂ ਨੂੰ ਵੀ ਉਹਨਾਂ ਨੇ ਡਰ ਤੋਂ ਮਾਰੇ ਘਰ ਬੁਲਾਇਆ।
ਹੂੰ
ਅਤੇ ਜਦੋਂ ਕਿਸੇ ਦੇ ਪਰਿਵਾਰ ਨੂੰ ਕਿਸੇ ਨੂੰ ਮਾਰਨ ਨੂੰ ਅਸੀਂ ਬੋਲਾਂਗੇ ਤਾਂ ਕਿਤੇ ਨਾ ਕਿਤੇ ਸਾਹਮਣੇ ਵਾਲਾ ਬੰਦਾ ਵੀ ਜਿਹੜਾ ਹੈਗਾ ਉਹਦੀ ਵੀ ਕਿਤੇ ਨਾ ਕਿਤੇ ਅਗਲੀ ਆਵਾਜ਼ ਉੱਦਾਂ ਆਉਂਦੀ ਹੈ।
ਹੂੰ
ਸਾਰੇ ਰਸੂਲਪੁਰ ਵਾਂਗ ਤਾਂ ਹੈ ਨਹੀਂ ਕਿ ਕਿਤੇ ਤੁਸੀਂ ਹੇਠਾਂ ਗਾਲਾਂ ਕੱਢੇ ਕਿ ਮੈਂ ਚੁੱਪ ਰਹਿ ਜਾਵਾਂ, ਲੇਕਿਨ ਹਰ ਬੰਦਾ ਜਿਹੜਾ ਹੈਗਾ ਆਪਣੀ ਸੈਲਫ ਰਿਸਪੈਕਟ ਚਾਹੁੰਦਾ।
ਹੂੰ ਹੂੰ ਪਰ ਇਹ ਪੂਰੇ ਵਿਵਾਦ 'ਚ ਜੇ ਦੇਖਿਆ ਜਾਵੇ ਇਹ ਸਟੇਟਾਂ ਦਾ ਕਲੇਸ਼ ਖੜਾ ਕਿਵੇਂ ਹੋ ਗਿਆ ਫਿਰ, ਜੇ ਕਿ ਸਟੇਟਾਂ ਵਾਲਾ ਦਾ ਮਸਲਾ ਕੋਈ ਨਹੀਂ ਸੀ?
ਇਹਦਾ ਇਹਦਾ ਕਾਰਨ ਕਿ ਸਟੇਟ ਦਾ ਮਸਲਾ ਤਾਂ ਹੈ ਕਿ ਉਹਨਾਂ ਦਾ ਜਿਹੜਾ ਮਸਲਾ ਵਿਧਾਨ ਸਭਾ 'ਚ ਗੂੰਜਿਆ, ਉੱਥੇ ਦੇ ਆਪਣੇ ਸੁਖੂ ਸੀ ਐਮ ਸਾਹਿਬ ਨੇ ਇਹਨੂੰ ਆਵਾਜ਼ ਨੂੰ ਚੱਕਿਆ, ਅਤੇ ਅੱਜ ਸਾਡਾ ਜਿਹੜਾ ਮੁੱਖ ਮੰਤਰੀ ਆ ਉਹਦੀ ਚੁੱਪੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜਿਹੜਾ ਇਹ ਕਲੈਸ਼ ਕਰਕੇ ਕਿਤੇ ਨਾ ਕਿਤੇ ਪਿੱਛੇ ਕੋਈ ਰਾਜਨੀਤੀ ਸੋਚ ਚੱਲਦੀ ਹੈ।
ਹੂੰ ਨਹੀਂ, ਉਹਨਾਂ ਨੇ ਤਾਂ ਪ੍ਰੋਟੈਕਟ ਕਰਤਾ, ਉਹਨਾਂ ਨੇ ਤਾਂ ਜਿਹੜੀ ਹੁਣ ਹਿਮਾਚਲ ਦੇ ਵਾਸਤੇ ਹਮਲਾ ਹੋਇਆ ਸੀ, ਬੰਦੇ ਫੜੇ ਉਹਨਾਂ ਨੇ, ਹਾਲਾਂਕਿ ਗੱਲਬਾਤ ਉਹਨਾਂ ਦੀ ਫੋਨ ਤੇ ਹੋਈ ਹੈ, ਉਹਨਾਂ ਨੇ ਕਿਹਾ ਵੀ ਹਾਂ ਸਾਰੀ ਅਸੀਂ ਸਟੇਟ 'ਚ ਨਹੀਂ ਤੁਹਾਡੀ ਕਿਸੇ ਵੀ ਚੀਜ਼ ਨੂੰ ਆਂਚ ਆਉਣ ਦੇਵਾਂਗੇ। ਪਰ ਇਹਦੇ 'ਚ ਲੋਕਾਂ ਦੀ ਸੈਲਫ ਰਿਸਪੌਂਸਿਬਿਲਟੀ ਕਿੱਥੇ ਜੇ ਤੁਸੀਂ ਦੇਖਦੇ ਹੋ?
ਦੇਖੋ, ਮੇਰਾ ਇਹ ਜਾਣ ਦਾ ਜਿਹੜਾ ਆਮ ਜਨਤਾ ਜਿਹੜੀ ਆ, ਜਿਹੜੇ ਐਕਟਿਵਸ ਲੋਕ ਨੇ, ਜਿਹੜੇ ਤੇ ਰਿਐਕਸ਼ਨ ਕਰ ਰਹੇ ਨੇ ਜਾਂ ਸਾਹਮਣੇ ਤੋਂ ਬੋਲਦੇ ਨੇ, ਜਿਹੜੇ ਰਿਐਕਟ ਕਰ ਰਹੇ ਨੇ, ਉਹ ਕੁਝ ਗਿਣਤੀ ਦੇ ਲੋਕ ਨੇ। ਜਿੰਨਾ ਚਿਰ ਉਹਨਾਂ ਨੂੰ ਨਹੀਂ ਸਮਝਾਇਆ ਜਾਂਦਾ ਸਰਕਾਰ ਵੱਲੋਂ ਬਿਠਾ ਕੇ ਜਾਂ ਉਹਨਾਂ ਦੇ ਨਾਲ ਸਖਤੀ ਨਾਲ ਪੇਸ਼ ਨਹੀਂ ਆਇਆ ਜਾਂਦਾ, ਉਨਾ ਚਿਰ ਇਹ ਚੀਜ਼ ਨਹੀਂ ਰੁਕਦੀ, ਕਿਉਂਕਿ ਕਿਸੇ ਨੂੰ ਵੀ ਅਧਿਕਾਰ ਨਹੀਂ ਹੈਗਾ ਕਿਸੇ ਦੀ ਜ਼ਬਰਦਸਤੀ ਗੱਡੀ ਰੋਕ ਕੇ ਉਹ 'ਤੇ ਫੋਟੋ ਲਾ ਦੇਣੀ, ਇਹ ਕੋਈ ਅਧਿਕਾਰ ਨਹੀਂ ਹੈਗਾ।
ਹੂੰ
ਇਹਨਾਂ ਚੀਜ਼ਾਂ ਦੇ ਨਾਲ ਜਿੰਨਾ ਚਿਰ ਇਹ ਕੌਣ ਕਰਵਾ ਰਿਹਾ ਸਾਡਾ, ਜਿੰਨਾ ਚਿਰ ਸਾਡੀ ਰਿਸਪੌਂਸ।
ਤੁਸੀਂ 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 ਵੈਸੇ ਸੰਤ ਭਿੰਡਰਾਂਵਾਲੇ ਦੀ ਫੋਟੋ ਨੂੰ ਲੈ ਕੇ ਕੀ ਸੋਚਦੇ ਹੋ?
ਮੈਂ ਤਾਂ ਇਹ ਕਹਿਣਾ ਕਿ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਫੈਨ ਆ, ਕਿਸੇ ਹੋਰ ਦਾ ਫੈਨ ਨਹੀਂ ਹੈਗਾ। ਅਗਰ ਸਾਡਾ ਸਮਾਜ ਦੇ ਵਿੱਚ ਸਾਡਾ ਆਪਸੀ ਕਲੇਸ਼ ਵੱਧਦਾ, ਬਾਹਰ ਬਾਦੀਆਂ ਸਟੇਟਾਂ ਦੇ ਵਿੱਚ ਜਿਹੜੇ ਸਾਡੇ ਲੋਕ ਅਨਸਿਕਿਉਰ ਫੀਲ ਕਰ ਰਹੇ ਨੇ, ਅਗਰ ਉਸ ਫੋਟੋ ਦੇ ਨਾਲ ਕਲੇਸ਼ ਵੱਧਦਾ ਤਾਂ ਇਹ ਫੋਟੋ ਨਹੀਂ ਲਾਣੀ ਚਾਹੀਦੀ।
ਇਹਦੇ 'ਚ ਹੁਣ ਜਿਹੜਾ ਕਿਉਂਕਿ ਅੰਮ੍ਰਿਤਸਰ ਤੋਂ ਵੀ ਖਬਰਾਂ ਸਾਹਮਣੇ ਆਈਆਂ, ਹਾਲਾਂਕਿ ਸਰਕਾਰ ਨੇ ਵੀ ਇਹ ਗੱਲ ਕਹੀ, ਮੰਤਰੀ ਨੇ ਵੀ ਇਹ ਗੱਲ ਕਹੀ ਕਿ ਲੋਕ ਆਪਦੇ ਤੌਰ ਦੇ ਉੱਤੇ ਭਾਈਚਾਰਾ ਮਜ਼ਬੂਤ ਰੱਖਣਾ, ਇਸ ਪਾਸੇ ਨੂੰ ਨਾ ਜਾਣ। ਇਹਦੇ ਵਿੱਚ ਜਿੱਦਾਂ ਦੇ ਤੁਸੀਂ ਜਾ ਕੇ ਆਏ ਹੋ, ਚਲੋ ਉਹਨਾਂ ਨੇ ਤਾਂ ਦੇਤੀ ਇੱਕ ਸਫਾਈ, ਪਰ ਤੁਹਾਨੂੰ ਨਹੀਂ ਲੱਗਿਆ ਵੀ ਇੱਕ ਸ਼ਖਸ ਦਾ ਇਸ ਤਰ੍ਹਾਂ ਦੇ ਰਿਐਕਟ ਨੂੰ ਲੈ ਕੇ, ਇਸ ਤਰ੍ਹਾਂ ਦੇ ਗੁੱਸੇ ਨੂੰ ਲੈ ਕੇ ਕਿੱਡਾ ਵੱਡਾ ਕਲੇਸ਼ ਖੜਾ ਹੋ ਗਿਆ?
ਦੇਖੋ, ਕਿਤੇ ਨਾ ਕਿਤੇ ਸਾਡਾ ਉਹਨਾਂ ਨੂੰ ਸਮਝਾਉਣਾ, ਜੇ ਉਹ ਰਿਐਕਟ ਹੋਇਆ, ਸਾਡਾ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਸਮਝਾਉਣਾ, ਸਿੱਖ ਸਮਾਜ ਤੋਂ ਇੱਕ ਮਾਫੀ ਮੰਗਣਾ, ਇਸ ਤੇ ਵੱਡੀ ਗੱਲ ਕੀ ਹੋ ਸਕਦੀ ਆ?
ਹੂੰ
ਪਰ ਜਦੋਂ ਤੱਕ ਸਾਹਮਣੇ ਵਾਲੇ ਲੋਕ ਉਹ ਚੀਜ਼ ਦੀ ਰਿਗਾਰਡ ਨਾ ਕਰਨ, ਉਹਦੇ ਹੋਰ ਭੱਦੇ ਸ਼ਬਦ ਬੋਲੀ ਜਾਣ, ਤਾਂ ਕਿਤੇ ਨਾ ਕਿਤੇ ਜਿਹੜਾ ਬੰਦਾ ਰਾਸ਼ਟਰ ਨੂੰ ਮੰਨਣ ਵਾਲਾ, ਜਿਹੜਾ ਭਾਰਤ ਮਾਤਾ ਦੀ ਜੈ ਕਹਿਣ ਦਾ, ਜਿਹੜਾ ਇਕੱਠੇ ਬੈਠਣ ਦੀ ਗੱਲ ਕਰਦਾ, ਜਿਹੜਾ ਇਕੱਠੇ ਰਹਿਣ ਦੀ ਗੱਲ ਕਰਦਾ, ਉਹ ਜ਼ਰੂਰ ਆਪਣਾ ਰਿਐਕਸ਼ਨ ਦੇਗਾ।
ਹੂੰ
ਉਹਦਾ ਉਸ ਸਮੇਂ ਰਿਐਕਸ਼ਨ ਜਿਹੜਾ ਉਹ ਜਾਇਜ਼ ਮੰਨਿਆ ਜਾਵੇਗਾ।
ਚਲੋ ਖੈਰ, ਦੇਖਿਆ ਜਾਵੇ ਇਸ ਮਸਲੇ ਨੂੰ ਲੈ ਕੇ ਜੇ ਦੇਖੀਏ ਤਾਂ ਭਾਈਚਾਰਕ ਸਾਂਝ ਦੇ ਉੱਤੇ ਆਂਚ ਨਾ ਆਵੇ, ਇਹ ਚੀਜ਼ ਸਾਰਿਆਂ ਨੂੰ ਖੈਰ ਸੋਚਣੀ ਪਊਗੀ, ਕਿਉਂਕਿ ਚਲੋ ਮਸਲਾ ਕਈ ਵਾਰ ਹੁੰਦਾ ਇਹ ਹੈ ਵੀ ਮੌਕੇ ਦੇ ਉੱਤੇ ਸਥਿਤੀ ਜਿਹੜੀ ਬਣਦੀ ਹੈ ਕੁਝ ਹੋਰ ਹੁੰਦੀ ਹੈ। ਵੀਡੀਓਜ਼ ਦੇ ਜ਼ਰੀਏ ਜਦੋਂ ਵਾਇਰਲ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਕਿਤੇ ਨਾ ਕਿਤੇ ਰੰਗ ਰੂਪ ਬਦਲ ਜਾਂਦਾ ਹੈ, ਭਾਵ ਇਹ ਕਿ ਉਹਨਾਂ ਦੇ ਜਿਹੜੇ ਮਕਸਦ ਮਾਇਨੇ ਨੇ ਉਹ ਬਦਲ ਜਾਂਦੇ ਨੇ। ਪਰ ਅੱਜ ਜਿਹੜੀ ਹਾਲਾਤ ਬਣੇ ਨੇ ਉਹਨਾਂ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਉਹਨਾਂ ਲੋਕਾਂ ਤੋਂ ਕਿਤੇ ਨਾ ਕਿਤੇ ਪਿੱਛੇ ਹਟਣ ਦੀ ਲੋੜ ਹੈ ਵੀ ਜਿਹੜੇ ਲੋਕ ਇਹਨੂੰ ਰੰਗਤ ਕਿਸੇ ਹੋਰ ਤਰੀਕੇ ਨਾਲ ਦੇ ਰਹੇ ਨੇ। ਠੀਕ ਹੈ, ਇੱਕ ਚੀਜ਼ ਸਾਹਮਣੇ ਆਈ, ਉੱਥੇ ਵੀਡੀਓ ਆਏ, ਉਸ ਤੋਂ ਬਾਅਦ ਦੇ ਵਿੱਚ ਸਾਡੇ ਨੌਜਵਾਨ ਵੀ ਸਮਝੇ ਨੇਗੇ, ਪਰ ਨਾਲ ਇਹ ਵੀ ਹੈ ਕਿ ਆਖਰ ਇਸ ਦੇ ਵਿੱਚ ਕਿੰਨਾ ਜਾਇਜ਼ ਹੈ ਇਹਨੂੰ ਕਿਤੇ ਨਾ ਕਿਤੇ ਸਟੇਟਾਂ ਦੇ ਤੌਰ ਤੇ ਨਾਲ ਜੋੜ ਕੇ ਰੰਗਤ ਦੇਣਾ, ਜਦਕਿ ਮਸਲਾ ਇਹਦੇ ਨਾਲ ਇਸ ਤਰ੍ਹਾਂ ਦਾ ਨਹੀਂ। ਭਾਈਚਾਰਕ ਸਾਂਝ ਨੂੰ ਵਧਾਉਣਾ ਬੇਹੱਦ ਜ਼ਰੂਰੀ ਹੈ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।